Waheguru ji ਕਾ khalsa, waheguru ਜੀ ਕੀ ਫਤਿਹ। ਇੱਕ ਮਹਾਤਮਾ ਪਾਸ ਦੋ ਆਦਮੀ ਸੇਵਕ ਬਣਨ ਲਈ ਆਏ। ਮਹਾਤਮਾ ਨੂੰ ਕਹਿਣ ਲੱਗੇ, ਅਸੀਂ ਤੁਹਾਡੇ ਪਰਮ ਸੇਵਕ ਬਣਨਾ ਚਾਹੁੰਦੇ ਹਾਂ। ਮਹਾਤਮਾ ਨੇ ਦੋਹਾਂ ਨੂੰ ਇੱਕ ਇੱਕ ਕਬੂਤਰ ਦਿੱਤਾ ਅਤੇ ਕਿਹਾ, ਜਿਹੜਾ ਕਬੂਤਰ ਪਹਿਲਾਂ ਮਾਰ ਕੇ ਲਿਆਵੇਗਾ ਉਸ ਨੂੰ ਚੇਲਾ ਬਣਾਵਾਂਗਾ, ਪਰ ਇੱਕ ਸ਼ਰਤ ਹੈ, ਮਾਰਨਾ ਉੱਥੇ ਹੈ ਜਿੱਥੇ ਕੋਈ ਨਾ ਵੇਖੇ। ਦੋਵੇਂ ਚੇਲੇ ਤੁਰ ਪਏ। ਇੱਕ ਨੇ ਤਾਂ ਥੋੜ੍ਹੀ ਦੂਰ ਜਾ ਕੇ ਕੰਧ ਦੇ ਓਹਲੇ ਹੋ ਕੇ ਆਸਾ-ਪਾਸਾ ਵੇਖ ਕੇ ਝੱਟ ਕਬੂਤਰ ਦੀ ਗਰਦਨ ਮਰੋੜ ਦਿੱਤੀ ਤੇ ਉਸ ਨੂੰ ਲੈ ਕੇ ਮਹਾਤਮਾ ਪਾਸ ਆ ਗਿਆ। ਤੇ ਦੂਜਾ ਆਦਮੀ ਪਹਿਲਾਂ ਜੰਗਲ ਵਿੱਚ ਲੈ ਕੇ ਗਿਆ, ਮਾਰਨ ਲੱਗਾ ਤਾਂ ਖਿਆਲ ਕੀਤਾ ਇੱਥੇ ਤਾਂ ਜਾਨਵਰ ਵੇਖਦੇ ਨੇ। ਫਿਰ ਪਹਾੜ ਦੀ ਗੁਫਾ ਵਿੱਚ ਲੈ ਕੇ ਗਿਆ, ਮਾਰਨ ਲੱਗਾ, ਸੋਚਿਆ ਮੇਰੀਆਂ ਅੱਖਾਂ ਇਸ ਨੂੰ ਵੇਖ ਰਹੀਆਂ ਹਨ ਅਤੇ ਇਸ ਦੀਆਂ ਅੱਖਾਂ ਮੈਨੂੰ ਵੇਖ ਰਹੀਆਂ ਹਨ। ਇਹ ਸੋਚ ਕੇ ਉਸਨੇ ਕਬੂਤਰ ਦੀਆਂ ਅੱਖਾਂ 'ਤੇ ਵੀ ਪੱਟੀ ਬੰਨ੍ਹ ਦਿੱਤੀ ਤੇ ਆਪਣੀਆਂ ਅੱਖਾਂ 'ਤੇ ਵੀ ਪੱਟੀ ਬੰਨ੍ਹ ਲਈ। ਮਨ 'ਚ ਵਿਚਾਰ ਆਇਆ ਕਿ ਅੱਖਾਂ 'ਤੇ ਤਾਂ ਕੱਪੜਾ ਬੰਨ੍ਹ ਲਿਆ ਹੈ, ਹੁਣ ਇਸ ਦੀ ਗਰਦਨ ਮਰੋੜ ਦਿੰਦਾ ਹਾਂ। ਫਿਰ ਦੂਜਾ ਵਿਚਾਰ ਆਇਆ ਕਿ ਜਿਹੜਾ ਮੈਨੂੰ ਇਹ ਅਨੁਭਵ ਕਰਾ ਰਿਹਾ ਹੈ ਕਿ ਇਸ ਦੀ ਗਰਦਨ ਇੱਥੇ ਮਰੋੜ ਦੇ, ਅੱਖਾਂ 'ਤੇ ਕੱਪੜਾ ਬੰਨ੍ਹ ਲੈ, ਉਹ ਤਾਂ ਵੇਖਦਾ ਹੈ ਨਾ। ਇਹ ਸੋਚ ਕੇ ਉਸ ਕੋਲੋਂ ਕਬੂਤਰ ਨਾ ਮਾਰਿਆ ਗਿਆ ਤਾਂ ਉਸਨੇ ਵਾਪਸ ਕਬੂਤਰ ਲਿਆ ਕੇ ਮਹਾਤਮਾ ਦੇ ਅੱਗੇ ਰੱਖ ਦਿੱਤਾ ਅਤੇ ਕਿਹਾ, ਮਹਾਤਮਾ ਜੀ, ਮੈਂ ਬੜੀ ਕੋਸ਼ਿਸ਼ ਕੀਤੀ ਇਸ ਨੂੰ ਮਾਰਨ ਦੀ, ਪਰ ਮੈਨੂੰ ਕੋਈ ਐਸੀ ਜਗ੍ਹਾ ਹੀ ਨਹੀਂ ਦਿਸੀ ਜਿੱਥੇ ਕੋਈ ਨਾ ਵੇਖਦਾ ਹੋਵੇ, ਕਿਉਂਕਿ ਪਰਮਾਤਮਾ ਪਰਮਾਤਮਾ ਤਾਂ ਸਾਰੇ ਪਾਸੇ ਵੇਖ ਰਿਹਾ ਹੈ। ਆਹ ਲਓ ਆਪਣਾ ਕਬੂਤਰ, ਤੁਹਾਡੀ ਮਰਜ਼ੀ ਹੈ ਚੇਲਾ ਬਣਾਓ ਚਾਹੇ ਨਾ ਬਣਾਓ, ਪਰ ਮੈਂ ਇਸ ਨੂੰ ਮਾਰ ਨਹੀਂ ਸਕਦਾ। ਮਹਾਤਮਾ ਉਸ ਚੇਲੇ 'ਤੇ ਬਹੁਤ ਖੁਸ਼ ਹੋਇਆ ਤੇ ਉਸ ਨੂੰ ਹੀ ਆਪਣਾ ਚੇਲਾ ਬਣਾ ਲਿਆ। ਕਹਿਣ ਲੱਗਾ, ਇਹੋ ਪਰਖ ਕਰਨੀ ਸੀ ਕਿ ਹਰ ਵੇਲੇ ਪਰਮਾਤਮਾ ਨੂੰ ਅੰਗ ਸੰਗ ਵੇਖਣਾ ਹੈ ਤੇ ਜੋ ਪਰਮਾਤਮਾ ਨੂੰ ਅੰਗ ਸੰਗ ਵੇਖੇਗਾ ਉਹ ਕਦੀ ਗੁਨਾਹ ਨਹੀਂ ਕਰੇਗਾ, ਕਦੀ ਪਾਪ ਨਹੀਂ ਕਰੇਗਾ ਤੇ ਉਸ ਨੂੰ ਹੀ ਮੈਂ ਆਪਣਾ ਚੇਲਾ ਬਣਾਵਾਂਗਾ। ਫਿਰ ਮਹਾਤਮਾ ਪਹਿਲੇ ਆਦਮੀ ਨੂੰ ਕਹਿਣ ਲੱਗਾ ਜਿਸ ਨੇ ਕੰਧ ਓਹਲੇ ਕਬੂਤਰ ਮਾਰ ਕੇ ਲਿਆਂਦਾ ਸੀ, ਤੂੰ ਜਾ ਭਾਈ, ਅੱਜ ਤੂੰ ਕਬੂਤਰ ਦੀ ਗਰਦਨ ਮਰੋੜੀ ਹੈ, ਕੱਲ੍ਹ ਤੂੰ ਕਿਸੇ ਹੋਰ ਦੀ ਮਰੋੜੇਂਗਾ, ਫਿਰ ਮੇਰੀ ਮਰੋੜੇਂਗਾ, ਤੇਰਾ ਕੀ ਭਰੋਸਾ? ਤੇਰੇ ਵਰਗੇ ਤਾਂ ਜਦੋਂ ਅਰਦਾਸ ਕਰਦੇ ਨੇ ਤੇ ਸਮਝਦੇ ਨੇ ਪਰਮਾਤਮਾ ਬਿਲਕੁਲ ਨੇੜੇ ਹੈ, ਅੰਗ ਸੰਗ ਹੈ, ਤੇ ਜਦੋਂ ਗੁਨਾਹ ਕਰਦੇ ਨੇ ਤਾਂ ਇਹ ਸਮਝਦੇ ਨੇ ਪਰਮਾਤਮਾ ਬਹੁਤ ਦੂਰ ਹੈ।
ਪਰ ਇਹ ਯਾਦ ਰੱਖੋ ਕਿ ਪਰਮਾਤਮਾ ਦੀ ਨਜ਼ਰ ਹਰ ਵੇਲੇ ਤੁਹਾਡੇ ਤੇ ਹੈ। ਤੁਸੀਂ ਹਰ ਵੇਲੇ ਪਰਮਾਤਮਾ ਦੇ ਕੈਮਰੇ ਦੀ ਨਿਗਰਾਨੀ ਵਿੱਚ ਹੋ। ਜਿਵੇਂ ਤੁਸੀਂ ਘਰ 'ਚ ਕੈਮਰੇ ਲਗਾ ਕੇ ਘਰ ਦੀ ਨਿਗਰਾਨੀ ਰੱਖਦੇ ਹੋ, ਜੀਆਂ ਦੀ ਨਿਗਰਾਨੀ ਰੱਖਦੇ ਹੋ, ਇਸੇ ਤਰ੍ਹਾਂ ਤੁਸੀਂ ਵੀ ਕੈਮਰੇ ਦੀ ਨਿਗਰਾਨੀ ਹੇਠ ਹੋ, ਪਰ ਤੁਸੀਂ ਇਹ ਭੁੱਲ ਜਾਂਦੇ ਹੋ। ਧੰਨਵਾਦ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ।